ਹਾਂਜੀ।
ਹਾਂਜੀ ਹਾਂਜੀ ਪ੍ਰਧਾਨ ਜੀ, ਇਹ ਕਿਹੜੇ ਮਸਲੇ 'ਚ ਇਕੱਠ ਹੋਇਆ ਜੀ?
ਹਾਂਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਆਗੂ ਭਗਤ ਸਿੰਘ ਲਾਲਪੁਰਾ। ਅੱਜ ਵੀਰੋ ਉਹ ਦਿਨ ਆ ਗਏ, ਵੇਖ ਲਓ, ਇੱਕ ਬੰਨੇ ਜਵਾਨ ਤੇ ਇੱਕ ਬੰਨੇ ਕਿਸਾਨ ਆ। ਆਹ ਨੀਤੀ ਨੂੰ ਕਰਕੇ ਨਾ ਆਪਾਂ ਅੰਗਰੇਜ਼ਾਂ ਨੂੰ ਕੱਢਿਆ ਸੀ ਇੱਥੋਂ ਵੀ ਡਿਵਾਈਡ ਐਂਡ ਰੂਲ, ਪਾੜੋ ਤੇ ਰਾਜ ਕਰੋ। ਠੀਕ ਆ, ਵਰਦੀਧਾਰੀ ਭਰਾ ਸਾਡੇ ਹੀ ਆ, ਪਰ ਅੱਜ ਇਹਨਾਂ ਸਿਆਸਤਾਂ ਨੇ ਦਿੱਲੀ ਤੋਂ ਚੱਲ ਕੇ ਤੇ ਅੱਜ ਆ ਪੱਖੋ ਕੇ ਸ਼ੇਖਪੁਰਾ ਦੀ ਧਰਤੀ ਦੇ ਉੱਤੇ ਉਹ ਘਾਣ ਮਚਾਉਣ ਲੱਗੇ ਆ ਜਿਹੜਾ ਤੁਸੀਂ ਪਿੱਛੇ ਆਪਾਂ ਇਤਿਹਾਸਾਂ ਦੇ ਵਿੱਚ ਸੁਣਦੇ ਸੀਗੇ, ਅੱਜ ਆ ਗਰਾਊਂਡ ਤੇ ਹੋ ਰਿਹਾ। ਉਹ ਸਾਡੀਆਂ ਭੈਣਾਂ ਅੱਗੇ ਲਾਤੀਆਂ ਵਾ ਕਾਹਦੇ ਵਾਸਤੇ? ਵੀ ਇਹ ਕਿਸਾਨ ਇਹਨਾਂ ਨੂੰ ਮਾਰਨਗੇ ਧੱਕੇ ਤੇ ਅਸੀਂ ਕਵਾਂਗੇ ਵੇਖੋ ਪ੍ਰਸ਼ਾਸਨ ਦੇ ਗਲ ਪੈ ਗਏ। ਪਰ ਸਾਡੇ ਭਰਾ ਵਾ, ਇਹ ਸਾਨੂੰ ਮਾਰ ਵੀ ਲੈਣ, ਸਾਡੇ ਤੇ ਡਾਂਗਾਂ ਵੀ ਭਰਾ ਲੈਣ, ਪਰ ਰੋਟੀ ਤੇ ਇਹ ਵੀ ਖਾਂਦੇ ਆ। ਇਹ ਵੀ ਖਾ ਕੇ ਆਏ ਆ ਨਾ, ਲੈ ਕੇ ਵੀ ਆਏ ਹੋਣਗੇ। ਜੇ ਅੱਜ ਸਾਡੇ ਨਾਲ ਧੱਕੇ ਤੇ ਇੱਥੇ ਜ਼ਮੀਨਾਂ ਦੇ ਕਬਜ਼ੇ ਕਰਾਂਗੇ ਨਾ ਬਿਨਾਂ ਪੈਸੇ ਦਿੱਤਿਆਂ, ਕੱਲ ਨੂੰ ਘਰਾਂ 'ਚ ਮੀਟਰ ਵੀ ਲੱਗਣੇ ਆ। ਇਹਨਾਂ ਨੇ ਝੋਨੇ ਬੀਜੇ ਆ ਲੋਕਾਂ ਨੇ, ਇਹਨਾਂ ਸਰਕਾਰਾਂ ਨੇ, ਇਹਨਾਂ ਵੀਰਾਂ ਨੇ ਵੀ ਬੀਜੇ ਹੋਣਗੇ। ਇਹਨਾਂ ਦੇ ਇਹਨਾਂ ਸਰਕਾਰਾਂ ਨੇ ਜਿਨ੍ਹਾਂ ਦੀ ਇਹ ਵਰਦੀ ਪਾ ਕੇ ਪੇ ਲੈ ਕੇ ਆਏ ਆ ਨਾ, ਉਹਨਾਂ ਸਰਕਾਰਾਂ ਝੋਨੇ ਨਹੀਂ ਚੁੱਕਣੇ ਕੱਲ ਨੂੰ। ਸਾਨੂੰ ਫੇਰ ਇਹੋ ਲੜਾਈ ਇਹਨਾਂ ਦੀ ਲੜਨੀ ਪੈਣੀ ਆ। ਸਦਾ ਨਹੀਂ ਖਿੜਨੇ ਫੁੱਲ ਗੁਲਾਬ ਦੇ, ਸਦਾ ਨਹੀਂ ਮੌਜ ਬਹਾਰਾਂ। ਇਸ ਕਰਕੇ ਮੈਂ ਪ੍ਰਸ਼ਾਸਨ ਨੂੰ ਵੀ ਸਾਰਿਆਂ ਨੂੰ ਦੱਸਣਾ ਚਾਹੁੰਦਾ, ਬਹਿ ਕੇ ਜਿਹੜੀ ਗੱਲ ਹੁੰਦੀ ਆ, ਕਿੰਨਾ ਕੁ ਚਿਰ ਵਰਦੀ ਦੀ ਆਮ ਪਾਰਟੀ ਵਾਲੀ ਸਰਕਾਰ ਬਦਲਾਅ ਵਾਲੀ ਲਿਆਂਦੀ ਜਾਂਦੀ ਸੀ, ਚੁੱਲ੍ਹਿਆਂ ਤੇ ਚੱਲਿਆ ਕਰੂਗੀ। ਆਹ ਵੇਖ ਲਓ ਹਾਲਾਤ, ਕਿਸਾਨਾਂ ਮਜ਼ਦੂਰਾਂ ਦੇ ਮੱਥੇ ਲਵਾਤੇ ਆ। ਇੱਕ ਬੰਨੇ ਪ੍ਰਸ਼ਾਸਨ, ਇੱਕ ਬੰਨੇ ਉਹ ਦਿੱਲੀ ਤੇ ਲੜਾਈ ਸ਼ੰਭੂ ਤੇ ਲਗਾਤਾਰ ਲੜ ਰਹੇ ਆ। ਆਹ ਵੇਖੋ ਗ੍ਰਿਫਤਾਰ ਕਰਨ ਨੂੰ ਇੰਨਾ ਕਿੰਨਾ ਕੁ ਚਿਰ ਕਰ ਲੈਣਗੇ ਨਾ। ਅੱਜ ਜੇ ਕੋਈ ਵੀ ਕਾਰਵਾਈ ਹੁੰਦੀ ਤੇ ਪੂਰਾ ਤਰਨਤਾਰਨ ਜ਼ਿਲ੍ਹਾ ਬਲੌਕ ਹੋ ਜਾਣਾ ਵਾ। ਅਜੇ ਇੱਕ ਜੂਨ ਆਇਆ ਨਹੀਂ ਤੇ ਪੂਰਾ ਜ਼ਿਲ੍ਹਾ ਬੰਦ ਹੋ ਜਾਣਾ ਵਾ। ਹਰੀਕੇ ਵਾਲਾ ਹੈਡ।